ਲੈ ਤਾਂ। ਮੈਨੂੰ ਹੋਰ ਦਾ ਕੋਈ ਸੁਣਦਾ ਨਹੀਂ, ਪਿੱਛੇ ਦਮ ਦਮ ਦਮ। ਕੱਖਾਂ ਵਾਲੀ ਰੇਹੜੀ ਜਿਹੜੇ।
ਨਹੀਂ, ਮੇਰੀ ਗੱਲ ਹੁਣ ਇੱਥੇ ਲਾ ਕੇ ਲੰਗਰ ਖਾ ਲਈਏ ਯਾਰ।
ਉਹ ਗਾ ਤਾਂ ਗਾਹਾਂ।
ਉਹ ਲੈ ਤਾਂ ਮੂਹਰੇ ਦੇਖਦਾ।
ਭਾਈਏ ਨੂੰ ਕਿਹੜਾ ਦੇਖਣਾ ਕੁਝ, ਉਹ ਬਹਿ ਗਿਆ ਉਹ ਲੈ। ਚੱਲ ਇੱਥੇ ਲਈ ਜਾਓ ਨਜ਼ਾਰੇ ਹੁਣ। ਪਿੱਛੇ ਦੇਖ ਕੇ ਓਏ, ਪਿੱਛੇ ਨੂੰ ਨਾ ਕਰੀ, ਤੂੰ ਕਰੀ ਨਾ ਪਿੱਛੇ ਨੂੰ। ਹਾਂ, ਇਹਨੇ ਤੋੜ ਦੇਣਾ ਸਾਡਾ ਵੀ। ਪਿੱਛੇ ਇੱਧਰ ਨੂੰ ਵੱਟ, ਇੱਧਰ ਨੂੰ ਹੌਲੀ ਹੌਲੀ।
ਚੱਲ ਚੱਲ ਚੱਲ, ਬਹੁਤ ਜਗ੍ਹਾ ਹੈ ਮਗਰ, ਚੱਲ। ਚੱਲ ਚੱਲ ਚੱਲ।
ਮੋੜ ਦਵਾਈ ਤੈਨੂੰ ਹੋਰ? ਹੋਰ, ਹੋਰ। ਵੱਟ ਦੇ, ਵੱਟ ਦੇ। ਵੱਟ ਦੇ, ਕੁਝ ਨਹੀਂ ਹੈਗਾ। ਇੰਨੀ ਜਗ੍ਹਾ ਆ, ਉਹ ਦੇਖ ਲਾ ਤਾਂ। ਸੱਦ ਲਾ ਉਹਨੂੰ ਹੁਣ।
ਆਇਆ ਅੰਕਲ, ਲੈ ਆ ਭੈਣ ਖਿੱਚ ਲੈ ਇਹਨੂੰ, ਲਾਵਾਂ ਧੱਕਾ।
ਮਾਰ ਰੱਖਾਂਗੇ ਭੈਣ ਚੋਦ, ਨਹੀਂ ਹੁੰਦਾ। ਰੋਟੀ ਗਰਮ ਹੋ ਗਈ ਆ।
ਐਤਕੀ ਇੱਧਰ ਵੀ ਭਗੌੜਾ ਲੱਗ ਗਿਆ ਵੱਡਾ ਉਹਦੇ। ਤੂੰ ਉਹ ਲਾਉਣਾ ਜਿਹੜਾ 15 ਮਿੰਟ ਪਹਿਲਾਂ ਗੱਲਾਂ ਕਰਦੇ ਰਹਿੰਦੇ ਆ, ਫਿਰ ਬਾਅਦ 'ਚ ਨਹੀਂ ਚੱਲਦਾ। ਲੱਤਾਂ ਬਚਾਈਂ ਓਏ।
ਉਹ ਸੂਰਬੀਰ ਯੋਧੇ ਜਿਹਨਾਂ ਨੇ ਇੱਥੋਂ ਟਰਾਲੀ ਚੜ੍ਹੀ ਆ। ਇੱਥੇ ਲਾ ਦਈਏ।
ਹੋਰ, ਉਹ ਉੱਥੇ ਥੱਲੇ ਲਾ। ਠੀਕ ਆ, ਠੀਕ ਆ, ਲਾ ਉੱਤੇ, ਬਹੁਤ ਵਧੀਆ ਜਗ੍ਹਾ ਆ। ਦੇਖ ਲਾ ਜਾ ਭਗੌੜਾ ਮੂਹਰੇ। ਓਏ।
ਹੋਰ ਜਾ ਕੇ ਨਾ ਸਿੱਧਾ ਜਿਹਾ ਕਰ ਲੈ। ਬਸ ਕਰ ਬੈਕ। ਹਾਂ, ਗਰਾਰੀ ਵਾਲਾ ਕਿਹਦਾ? ਜਿੰਦੇ ਦਾ, ਰਾਜੂ ਵਾਲੀ ਦਾ।
ਉਹ ਯਾਤਰਾ ਬੈਠਾ ਉਹਦਾ ਟਰੈਕਟਰ ਤੇ।
ਬੱਲੇ।
ਹੋਰ ਲਾਵਾਂਗੇ। ਉਹ ਲਾ ਦਈਏ। ਪਤਾ ਨਹੀਂ ਕਿਹੜੇ ਆ।
Enjoy the next 30 minutes of uninterrupted listening.
Phone YouTube ਤੇ। ਕੋਕ ਪੀਏ, ਕੋਕ। ਕੋਕ ਨਾਲ ਗੱਲ ਬਣਨੀ ਆ। ਗੁਰਦੁਆਰਾ ਦੂਰ ਆ ਹਜੇ ਬਹੁਤ ਜ਼ਿਆਦਾ। ਕੀ ਹੋਇਆ? ਉੱਤਰ ਜਾਂਦੇ, ਕੋਈ ਨਹੀਂ, ਕਾਹਦਾ ਬੈਠਾ ਰਿਹਾ ਤਾਂ। ਕੋਈ ਨਹੀਂ, ਬਸ ਨੇੜੇ ਹੀ ਆ ਹੁਣ ਕੰਮ। ਕੋਈ ਨਹੀਂ, ਕੋਈ ਨਹੀਂ।
ਅੱਜ ਪਤਾ ਨਹੀਂ ਇਹ ਵੀ ਕੀ ਖਾ ਕੇ ਆਇਆ, ਫੋਨ ਹੀ ਬੰਦ ਕਰਦਾ।
ਡੋਡਾ ਮਿਸਰੀ।
ਡੋਡਾ ਮਿਸਰੀ।
ਉਹ ਲੈ ਲੈ ਇੱਕ। 1400 ਦੇ ਦੋ ਕਹਿੰਦਾ।
ਆ ਪੱਟੀ ਲੈ ਲੈ ਕੋਈ, ਆ ਪੱਟੀ ਲੈ ਲੈ।
ਹਾਏ ਮਾਰਿਆ ਹਾਏ।
ਪੌਣੇ ਲਓ 100 ਰੁਪਏ ਦੇ 6 ਪੌਣੇ ਆ ਜੀ, 100 ਪੌਣੇ ਲਓ 100 ਰੁਪਏ ਦੇ 6, ਪੌਣੇ 100 ਦੇ 6 ਆ, 50 ਦੇ 3।
ਓਏ ਓਏ ਲੜ ਪਏ ਓਏ। ਲੋਕਾਂ ਨੇ ਪਾਣੀ ਲਾਤਾ ਜਾਣ ਕੇ।
ਇਹ ਕੰਮ ਚਾਹੀਦਾ ਨਹੀਂ, ਕੁਛ ਨਹੀਂ ਹੁੰਦਾ, ਬਾਬਾ ਜ਼ਿਆਦਾ ਹੀ ਦਊ। ਪਾਣੀ ਨਹੀਂ ਲਾਉਣਾ ਚਾਹੀਦਾ।
Roger was shot dead while traveling in his car near
ਇਹ ਝੇੜੂ ਕੋਈ ਨਾ।
ਜਾਲ ਜਾਣਾ, ਇੱਧਰ ਹੀ ਚੱਲ ਜਾਣਾ ਆ, ਨਾਲ ਨਾਲ ਜਾਣ ਦੇ।
ਜਾਂਦਾ ਨਹੀਂ ਆ ਮੈਨੂੰ।
ਚੱਲ ਜਾਣਾ ਆ।
ਉਦਾਂ ਨਹੀਂ ਜਾਣਾ ਨਾ।
ਕਮਾਦ ਨੂੰ ਵੀ ਪਾਣੀ ਲਾਏ ਆ ਸਾਰਿਆਂ ਨੇ। ਨਹੀਂ ਜਾਣਾ।
ਉੱਥੇ ਚਲੇ ਜਾਣਾ ਉਹਦੇ।
ਉਹ ਮੋਹਰੇ ਵੀ ਭੁਗੜੇ ਲੱਗੇ ਆ। ਮਗਰ ਮੋੜ ਲਾ।
ਹਾਂ।
ਨਹੀਂ ਜਾਣਾ।
ਉਹ ਜਨਰੇਟਰ ਜਾ ਪਿਆ।
ਉਹ ਜਨਰੇਟਰ ਪਿਆ ਆ ਯਾਰ, ਉਹ ਜਨਰੇਟਰ ਪਿਆ ਉੱਥੇ। ਕੀ ਕਹਿੰਦਾ? ਬੰਦ ਕਰ ਲਾ 2 ਮਿੰਟ, ਉੱਤੋਂ ਆਵਾਜ਼ ਘੱਟ ਕਰ ਲਾ। ਜਾ ਜਾਂ ਬੰਦ ਕਰ, ਪਿੱਛੋਂ ਵੀ ਬੰਦ ਕਰੀ। ਹੁਣ ਦੇਖ ਮੈਂ ਕਿੱਧਰ ਜਾਣਾ ਹੈਗਾ ਆ, ਜਾਂ ਮੈਂ ਉੱਪਰੋਂ ਦੀ ਕਰਨਾ ਪੈਣਾ। ਉਹ ਜਨਰੇਟਰ ਪਿਆ ਯਾਰ, ਕਹੀ ਜਾਣਾ ਤੈਨੂੰ।
ਹੁਣ ਜਿਹਨੇ ਨਿਕਲੇ।
ਲਾਉਣਾ ਥੋੜਾ, ਆਪਾਂ ਤਾਂ ਪਰਲੀ ਸਾਈਡ ਜਾਣਾ, ਰੋਟੀ ਖਾਣੀ ਆ। ਚਲੋ ਯਾਰ, ਪਿੱਛੇ ਮੋੜ। ਪਿੱਛੇ ਲਾ ਕੇ ਹੋਰ ਗੱਡੀ ਲਾਤੀ ਆ। ਹੁਣ ਮੋੜ ਪਿੱਛੋਂ ਜੋ ਉੱਪਰ ਦੀ ਦੇਖਦੇ ਆ।
ਅਗਰ ਕੀ ਦੇਖਦਾ।
ਫੋਨ ਕਰ ਉਹਨੂੰ ਕਹਿ ਕਰਾ ਬੈਗ ਯਾਰ ਇੱਥੋਂ।
ਉਹ ਭੈਣ ਚੋ ਟਰਬੋ ਲਾਇਆ ਉਹਨੇ, ਜਨਰੇਟਰ ਫਟ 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 ਕਰੀ ਜਾਂਦਾ।
ਰਾਤ ਨੂੰ ਤਾਂ ਇੱਥੇ ਤੁਰੇ ਇੱਥੇ ਲਾਉਣਾ ਕਿਤੇ ਵੀ ਇੱਥੇ ਰੱਖੇ।
ਭਾਈ ਇੱਧਰ ਨੂੰ ਕਰ ਲਈ ਮਾੜੀ ਜੀ।
ਹੁਣ ਕਿੱਧਰ ਜਾਣਾ?
ਹੁਣ ਪਿੱਛੇ ਨੂੰ ਮੋੜ, ਇੱਧਰ ਪਿੱਛੋਂ ਦੀ ਦੇਖਦੇ ਆ। ਆਹ ਦੇਖੋ ਲਗਾਤਾਰ ਹੀ ਕਿੰਨੇ ਦਾ ਆਇਆ ਵਾ।
ਮਿੱਟੀ ਮਾਉ।
ਜੱਗੀ ਪਿੱਛੇ ਲੱਗ ਕੇ ਆ ਗਈ ਫਸ ਗਈ ਉਹ।
ਸਟਾਰਟ ਹੋ ਜਾਣ।